ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਰਸੀਆਂ ਤਾਜ਼ੀਆਂ ਸੂਈਆਂ ਵੀਆਂ, ਮੇਨ ਗੱਲ ਦੋਨਾਂ ਦੇ ਪਿੱਛੇ ਬੱਚੀਆਂ, ਜੇਰ ਵਗੈਰਾ, ਧਾਰ ਵਗੈਰਾ ਤੇ ਰੇਟ ਸਭ ਕੁਝ ਓਕੇ ਆ, ਵੀਡੀਓ ਦੇ ਵਿੱਚ ਹੋਊਗਾ। ਜਿੰਨੀ ਗੱਲ ਕਰਾਂਗੇ ਵਜਨ ਵਾਲੀ ਗੱਲ ਹੋਊਗੀ। ਡਿਟੇਲ ਵੀਰ ਤੋਂ ਪੁੱਛਦੇ ਆ। ਬੱਚੀਆਂ ਵਾਲੀਆਂ ਜਰਸੀ ਬੜਾ ਸੂਈਆਂ ਸਵਾਈਆਂ। ਆਓ ਅੱਗੇ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਠੀਕ ਆ, ਅੱਜ ਫਿਰ ਦੋ ਨਗੀਨੇ, ਦੋਨਾਂ ਮਗਰੀ ਬੱਚੇ ਹਨਾ?
ਦੋ ਜਰਸੀਆਂ ਦਿਖਾਉਣੀਆਂ ਜੀ ਗਰਮੀ ਦੇ ਕੰਮ ਦੀਆਂ, ਅੱਗੇ ਵੀ ਬੱਚੀਆਂ ਜਿਹੜੀਆਂ ਸਾਲੋਂ ਦੇ ਅੰਦਰ ਅੰਦਰ ਰਿਜ਼ਲਟ ਦੇਣ ਵਾਲੀਆਂ ਨੇ।
ਠੀਕ ਹੈ, ਕਦੋਂ ਕੁ ਸੂਈ ਹੈ ਵਿਆੜੇ ਪਹਿਲੇ ਨੰਬਰ ਵਾਲੀ?
ਇਹ ਵੀਰੇ ਕੱਲ ਸ਼ਾਮ ਦੀ ਸੂਈ ਹੋਈ ਹੈ ਜੀ, ਅੱਜ ਸਵੇਰੇ ਆਪਾਂ ਇਹਦਾ ਚਾਰ ਕਿਲੋ ਬੋਲਾ ਕੱਢ ਕੇ ਹਜੇ ਖਾਲੀ ਨਹੀਂ ਹੋਈ ਜੀ।
ਜੇਰ ਜੀ ਰੋਕਿਆ
ਜੇ ਵਗੈਰਾ ਦੀ ਡਾਣਾ ਜੀ, ਮਗਰ ਬੱਚੀ ਨੂੰ ਬਹੁਤ ਸੋਹਣੀ ਨੂੰ ਜਨਮ ਦਿੱਤਾ ਜੀ।
ਸੋ ਬੱਚੀ ਦੇਖੋ ਯਾਰ, ਕਿਆ ਬਾਤ ਆ ਹਨਾ।
ਹਾਂਜੀ ਹਾਂ,
ਕਹਿੰਦਾ ਭਾਵ ਚੀਜ਼ਾਂ ਬੰਦੇ ਦੇ ਘਰੇ ਤਿੰਨ ਜਾਣਗੀਆਂ, ਦੋ ਤਾਂ ਜਾਣਗੀਆਂ ਬੱਚੀਆਂ।
ਬਿਲਕੁਲ ਖੁਰਲੀ ਜਿੱਡੀ ਬੱਚੀ ਹੈ ਜੀ ਜਰਸੀ ਦੇਖੋ।
ਠੀਕ ਹੈ, ਇਵੇਂ ਆਪਾਂ ਨਾਂ ਲੈ ਜਾਈਏ ਕੋਈ ਸੀਮਨ, ਉਹ ਤਾਂ ਪਤਾ।
ਨਾ ਨਾ ਸੀਮਨ ਵਗੈਰਾ ਦਾ ਆਪਾਂ ਨੂੰ ਕੋਈ ਕਲੀਅਰ ਨਹੀਂ ਹੈਗਾ ਜੀ, ਉਹ ਹੈ ਮੰਨ ਕੇ ਚਲੋ ਵਧੀਆ ਰਿਕਾਰਡ ਦੀ ਹੋਊ।
ਠੀਕ ਹੈ, ਚੋਣ ਚਵਾ ਕਿਵੇਂ ਰਿਹਾ ਹੈ?
ਚੋਣ ਜਵਾ ਦੀ ਇੱਕ ਨੰਬਰ ਹੈ ਜੀ, ਪਲੂਣ ਦਾ ਅਠਾਰਾਂ ਕਿਲੋ ਦੁੱਧ ਦਿੱਤਾ ਜੀ ਤੇ ਇਸ ਵਾਰ ਵੀਹ ਕਿਲੋ ਦੇ ਲਗਭਗ ਦੇ ਦੂਗੀ ਜੀ।
ਠੀਕ ਹੈ। ਸੋ ਵੀਰੋ ਚਵਾਈ ਦੇਖੋ ਕਿਆ ਬਾਤ ਆ, ਮੋਟਾ ਮੋਟਾ ਝੋਨਾ, ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ ਤੇ ਚਵਾਈ ਦੀ ਵੀਰੇ ਨਰਮਾ ਜਮਾ ਹਨਾ।
ਜਮਾ ਇੱਕ ਨੰਬਰ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ, ਜਮਾ ਐਨ ਸੌ ਦੀ ਸੌ ਨਿਕਲੂ,
ਠੀਕ ਹੈ, ਸੋ ਚਵਾਈ ਦੇਖੋ ਕਿਆ ਬਾਤ ਆ, ਨਜ਼ਾਰੇ ਦਾ।
ਕੋਈ ਗੰਢ ਨਹੀਂ ਨਾੜ ਨਹੀਂ, ਸੌ ਪਰਸੈਂਟ ਗਾਰੰਟੀ ਹੋਊ ਆਪਣੀ ਥੱਲੇ ਯਾਰ, ਬੇਫਿਕਰ ਹੋ ਕੇ।
ਠੀਕ ਹੈ, ਉਸ ਗੱਲ ਮੂਹਰਲੇ ਥਾਂ ਦੋ ਧਾਰਾ ਹੋਰ ਮਾਰਦੀ।
ਥਣ ਦਿਖਾ ਦੇ ਮਾੜਾ ਜਿਹਾ ਕੈਸਾ ਮਾਰਿਆ ਕੱਢ ਕੇ ਦੇਖ।
ਠੀਕ ਹੈ, ਚਵਾਈ ਇੱਕ ਨੰਬਰ ਹਨਾ।
ਚਵਾਈ ਦੀ ਇੱਕ ਨੰਬਰ ਜਮਾ ਐਨ ਚੀਚੀ ਜਿੰਨਾ ਮੋਟਾ ਚੋਣਾ, ਡੇਢ ਮਿੰਟੇ ਚੋ ਕੇ ਬੰਦਾ ਪਰਾਂ ਹੋ ਜਾ ਕਰੂ।
ਬਸ ਠੀਕ ਹੈ, ਤੋਰ ਦੋ ਬਾਹਰ ਨੂੰ। ਤੇ ਰੇਟ ਆਪਾਂ ਇਹਦੇ ਵੇਚਣ ਵਾਲਾ ਕੀ ਰੱਖਿਆ?
ਰੇਟ ਢਿੱਲੋਂ ਜਿਹੜਾ ਆਪਣਾ ਲੈਣ ਦੇਣ ਰਜਾ ਮੁੱਲ ਦਾ ਕੋਈ ਸੱਤਰ ਕਰ ਲਈ, ਪਚੱਤਰ ਕਰ ਲਈ, ਅਠਾਹਠ ਹਜ਼ਾਰ ਰੁਪਏ ਦੀ ਵੈਟ ਦੇਦਾ।
ਤੋਰੀ ਵੀ ਛੋਟੂ ਬਾਹਰ ਨੂੰ। ਸੋ ਅਠਾਹਠ ਹਜ਼ਾਰ ਦੀ ਵੈੜ, ਸੂਈ ਸਵਾਈ, ਧਾਰਾਂ ਓਕੇ, ਮਗਰ ਜਰਸੀ ਬਰੀਡ ਦੀ ਬੱਛੀ ਤੇ ਦੁੱਧ ਦੀ ਐਵਰੇਜ ਇਹਦੀ ਵੀਹ ਕਿਲੋ ਵਾਲੀ ਹਨਾ।
ਫੇਸ ਫੂਸ ਦਿਖਾ ਦੇ ਕਿੰਨੀ ਕੁਆਲਿਟੀ ਦੇ ਵਿੱਚ ਆ।
ਸੋ ਚੰਗੀ ਜਿੰਦ ਜਾਨ ਵਾਲੀ ਲੈ ਚੱਲ ਥੋੜਾ ਜਿਹਾ।
ਕੋਈ ਗੱਲ ਨਹੀਂ ਬਣ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ। ਸੋ ਵੀਰੋ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਮੇਨ ਗੱਲ ਸੂਈ ਸਵਾਈ, ਜੇਰ ਧਾਰ ਸਾਰਾ ਕੰਮ ਓਕੇ।
ਜਵਾਨੀ ਵਾਲੀ ਢਿੱਲੋਂ ਦਸ ਸੂਏ ਹਜੇ ਕਿਸੇ ਪਾਸੇ ਨਹੀਂ ਜਾਂਦੀ ਹੈਗੀ ਇਹ,
ਲੈ ਚੱਲ ਬੱਚੇ ਦਾ। ਸੋ ਵੀਰੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਫਿਟਨੈਸ ਵਾਲਾ ਲੇਵਾ ਜਮਾ ਹਨਾ।
ਫਿਟ ਫਿਟਿੰਗ ਵਾਲਾ ਦਸ ਸੂਏ ਨਹੀਂ ਤੋੜਦੀ ਹੈਗੀ।
ਠੀਕ ਹੈ, ਅਠਾਹਠ ਚੋਂ ਮਾਨਦਾਨ ਕਰਾਂਗੇ।
ਬਸ ਛੋੜ ਛੱਪੇ ਹੋਊ ਢਿੱਲੋਂ, ਇਹ ਚੋਂ ਬਾਹਲਾ ਨਹੀਂ ਹੋਣਾ, ਐਵੇਂ ਆਪਾਂ ਸੱਤ ਪਚੱਤਰ ਮੰਗ ਕੇ ਟੁੱਟੀ ਜਾਈਏ ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ, ਅੱਗੇ ਦੂਜੇ ਨੰਬਰ ਤੇ ਆ ਗਈ ਆਪਣੀ।
ਇਹ ਵੀ ਜਰਸੀ ਦੇ ਅੰਗ ਦੇ ਵਿੱਚ ਆ ਗਈ ਢਿੱਲੋਂ, ਤੇ ਇਹ ਮੰਨ ਕੇ ਚੱਲ ਜੋ ਸਵੇਰ ਦੀ ਸੂਈ ਆ, ਜੇਰ ਇਹਦੀ ਉਹ ਸਾਈਡ ਤੇ ਪਈ ਆ ਤੇ ਇਹਨੇ ਵੀ ਬੱਚੀ ਨੂੰ ਜਨਮ ਦਿੱਤਾ।
ਠੀਕ ਹੈ, ਠੀਕ ਹੈ, ਇਹਨੇ ਬੱਚੀ ਦਿੱਤੀ। ਸੋ ਬੱਚੀ ਦੇਖੋ ਇਹ ਖੜੀ ਹੋਣੀ ਲੱਗੀ ਹੈ ਹਨਾ।
ਹਾਂ ਹਾਂ,
ਸੋ ਬਾਕੀ ਮੇਨ ਗੱਲ ਤਾਂ ਯਾਰ ਬੱਚੀਆਂ ਜਿਹੜਾ ਦੋਨਾਂ ਪਿੱਛੇ ਯਾਰ ਨਜ਼ਾਰੇਦਾਰ ਆ ਜਮਾ ਹਨਾ।
ਬਸ ਐ ਮੰਨ ਲਾ ਨਾਲ ਤੇ ਨਾਲ ਟੁੱਲ ਲੱਗ ਜਾਂਦਾ ਅਗਲੇ ਨੂੰ ਯਾਰ, ਹੋਰ ਤਾਂ ਕੁਛ ਨਹੀਂ ਹੈ ਨਾ।
ਠੀਕ ਹੈ, ਤੇ ਇਹਦੀ ਐਵਰੇਜ ਦੁੱਧ ਵਾਲੀ
ਇਹਦਾ ਵੀਹ ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ ਢਿੱਲੋਂ।
ਵੀਹ ਕਿਲੋ ਦੁੱਧ।
ਹਾਂ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਠੰਡੀ ਸੀਲ ਬਰਫ ਵਰਗੀ ਆ।
ਇਹਦੀ ਚਵਾਈ ਕਿਵੇਂ ਆ?
ਇਹਦੀ ਚਵਾਈ ਇੱਕ ਨੰਬਰ ਆ, ਵਧਾਰਾ।
ਸੋ ਵੀਰੋ ਚਵਾਈ ਦੇਖੋ ਕਿਆ ਬਾਤ ਆ, ਮੋਟਾ ਮੋਟਾ ਝੋਨਾ, ਸਾਫ ਸੁਥਰਾ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ।
ਤੇ ਮੂੰਹ ਰਸਰਾ ਜਮਾ।
ਚਵਾਈ ਦੀਆਂ ਢਿੱਲੋਂ ਦੋਨੇ ਬਹਿਣੀ ਆਪਣੀ ਇੱਕ ਨੰਬਰ ਆ, ਜਮਾ ਸੌ ਦਾ ਸੌ ਆ।
ਠੀਕ ਆ, ਮੁੱਠੀ ਵਾਲਾ ਥਣ ਆ। ਸੋ ਧਾਰਾਂ ਆਪਾਂ ਮਾਰ ਕੇ ਦੇਖਣਾ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਬਾਬਾ, ਠੀਕ ਆ, ਓਕੇ।
ਮਾ ਬੇਫਿਕਰ ਹੋ ਜੇ ਯਾਰ।
ਇਹਦਾ ਆਪਾਂ ਭਾਅ ਕੀ ਰੱਖਿਆ?
ਢਿੱਲੋਂ ਇਹ ਵੀ ਅਠਾਹਠ ਹਜ਼ਾਰ ਰੁਪਏ ਦੀ ਦੇ ਦਾਂਗੇ, ਜੋੜਾ ਇੱਕ ਲੱਖ ਤੇ ਛੱਤੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਇੱਕ ਪੈਂਤੀ ਜੋੜਾ ਦੇ ਦੇਗਾ, ਮਾਨਤਾਨ ਕਰ ਦੇਗਾ।
ਬਾ ਪੰਜ ਪੰਜ ਸੌ ਛੋੜ ਹੀ ਮੰਨ ਲਓ ਬਸ ਇਹਨਾਂ ਚੋਂ।
ਠੀਕ ਹੈ, ਦੋਨਾਂ ਮਗਰ ਬੱਚਾ, ਤੋਰੀ ਵੀ ਬਾਹਰ ਨੂੰ ਇਹਨੂੰ।
ਦੋਨਾਂ ਮਗਰ ਬੱਚੀਆਂ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਬਣੀ ਵੀ ਤੇ ਸੂਈ ਸਵਾਈ ਆ, ਮਗਰ ਬੱਚੀ ਆ, ਜੇਰ ਧਾਰ ਤੇ ਰੇਟ, ਮੇਨ ਗੱਲ ਜਿਹੜਾ ਰੇਟ ਸਾਰਾ ਕੁਛ A to Z okay ਆ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਸੋ ਦੋ ਗਾਵਾਂ ਜਰਸੀ ਸੂਈਆਂ ਸਵਾਈਆਂ, ਦੋਨਾਂ ਮਗਰ ਬੱਚੀਆਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।